ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੀ ਆਪਸੀ ਧੜੇਬੰਦੀ, ਆਪਸੀ ਮਤਭੇਦ, ਤਿੰਨ ਤੋਂ ਚਾਰ ਧੜਿਆਂ ਦੇ ਵਿੱਚ Congress ਪਾਰਟੀ ਦਾ ਪੰਜਾਬ ਦੇ ਵਿੱਚੋਂ ਵੰਡਿਆ ਜਾਣਾ ਨਿਸ਼ਾਨੀਆਂ ਸਵਾਲ ਖੜ੍ਹੇ ਕਰਦਾ ਹੈ ਕਿ ਆਖਰਕਾਰ ਕਿਹਦੇ ਹੱਥ ਵਿੱਚ ਸਮੁੱਚੀ Congress ਪਾਰਟੀ ਦੀ ਪੰਜਾਬ ਤੋਂ ਵਾਗਡੋਰ ਦਿੱਤੀ ਜਾਵੇ, ਜਿਸ ਦੇ ਦਬਦਬੇ ਥੱਲੇ ਸਾਰੇ ਹੀ Congress ਪਾਰਟੀ ਦੇ ਛੋਟੇ ਤੋਂ ਲੈ ਕੇ ਵੱਡੇ ਅਤੇ ਵੱਡੇ ਤੋਂ ਲੈ ਕੇ ਛੋਟੇ ਆਗੂ ਉਹਦੀ ਗੱਲ ਮੰਨਣ। ਕਿਉਂਕਿ ਜਿਸ ਤਰ੍ਹਾਂ ਰਾਜਾ ਵੜਿੰਗ ਦੇ ਨਾਲ ਹੋ ਰਿਹਾ ਹੈ, ਭਾਰਤ ਭੂਸ਼ਣ ਵੱਲੋਂ ਉਹਨਾਂ ਨੂੰ ਪ੍ਰਧਾਨ ਹੀ ਨਹੀਂ ਮੰਨਿਆ ਜਾ ਰਿਹਾ। ਰਾਣਾ ਗੁਰਜੀਤ ਸਿੰਘ ਨੇ ਇਹ ਵੀ ਗੱਲ ਕਹਿ ਦਿੱਤੀ, ਪ੍ਰਗਟ ਸਿੰਘ ਨੇ ਵੀ ਦਾਅਵੇਦਾਰੀ ਠੋਕ ਦਿੱਤੀ, ਸੁਖਪਾਲ ਸਿੰਘ ਖਹਿਰਾ ਵੀ ਕਹਿੰਦੇ ਨੇ, ਚਰਨਜੀਤ ਸਿੰਘ ਚੰਨੀ ਵੀ ਕਹਿੰਦੇ ਨੇ ਕਿ ਮੇਰੇ ਹੱਥ ਵਿੱਚ ਵਾਗਡੋਰ ਹੋਵੇ, ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਹਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇ ਇੱਕ ਮੰਨਦਾ ਹੈ, ਇੱਕ ਨੂੰ ਬਣਾਉਂਦੇ ਨੇ ਤੇ ਛੇ ਸੱਤ ਉਹਦੇ ਵਿਰੋਧ ਵਿੱਚ ਹੋ ਜਾਂਦੇ ਨੇ। ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਲਗਾਤਾਰ ਦਸ ਸਾਲ ਕੈਪਟਨ ਰਹੇ ਪ੍ਰਗਟ ਸਿੰਘ, ਲੇਕਿਨ ਮੈਚ ਇੱਕ ਵੀ ਨਹੀਂ ਜਿੱਤਿਆ ਗਿਆ, ਯਾਨੀ ਕਿ ਮੂੰਹ ਤੇ ਇਨਸਲਟ ਕਰਨੀ। ਰਾਣਾ ਗੁਰਜੀਤ ਕਹਿੰਦੇ ਨੇ ਕਿ ਜਿਹੜੇ ਰਾਜਾ ਵੜਿੰਗ ਨੇ ਉਹ ਪ੍ਰਧਾਨਗੀ ਦੇ ਕਾਬਲ ਨਹੀਂ, ਉਹ ਮੈਦਾਨ ਛੱਡਣ ਵਾਲਿਆਂ ਵਿੱਚੋਂ ਨੇ, ਉਹ ਉਹਨਾਂ ਦੀ ਸੈਟਿੰਗ ਬੜੀ ਜਲਦੀ ਹੋ ਜਾਂਦੀ ਹੈ, ਉਹ ਡਰਦੇ ਬੜੇ ਨੇ। ਇਹ ਵੀ ਗੱਲ ਕੀਤੀ ਗਈ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕਿ ਜਿਹੜੇ ਮੁੱਦਿਆਂ ਉੱਤੇ ਰਾਜਾ ਵੜਿੰਗ ਨੂੰ ਸਰਕਾਰ ਘੇਰਨੀ ਚਾਹੀਦੀ ਸੀ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਨਾ ਚਾਹੀਦਾ ਸੀ, ਉਸ ਮੁੱਦਿਆਂ ਦੀ ਤਾਂ ਗੱਲਬਾਤ ਹੀ ਨਹੀਂ ਕਰਦੇ। ਨਾ ਕੋਈ ਧਰਨਾ, ਨਾ ਕੋਈ ਰੋਡ, ਨਾ ਕੋਈ ਖਿਲਾਫੀਅਤ, ਨਾ ਕੋਈ ਖਿਲਾਫ ਨਾਅਰੇਬਾਜ਼ੀ। ਇਵੇਂ ਤਾਂ ਨਹੀਂ ਕੰਮ ਚੱਲਣਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਲੋਕਾਂ ਦਾ ਧਿਆਨ ਆਪਣੇ ਵੱਲ ਡਾਈਵਰਟ ਕਰਨਾ ਪੈਣਾ ਹੈ। ਲੇਕਿਨ ਕੀ ਹੱਲ ਹੋਵੇਗਾ ਇਹਦਾ? ਕੌਣ ਜੇ ਬਣੇਗਾ, ਕਿਹਦਾ ਦਬਦਬਾ ਚੱਲੇਗਾ? ਯਾਨੀ ਕਿ ਸਾਨੂੰ ਤਾਂ ਇੰਜ ਲੱਗਦਾ ਹੈ ਜਿਵੇਂ Captan Amrinder Singh ਨੂੰ ਫਿਰ ਦੁਬਾਰਾ ਆਉਣਾ ਪਵੇਗਾ, ਕਿਉਂਕਿ Captan Amrinder Singh ਨੂੰ ਉਧਰੋਂ ਵੀ ਆਸ ਖਤਮ ਹੋ ਗਈ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੈਂ ਮੁੱਖ ਮੰਤਰੀ ਦਾ ਚਿਹਰਾ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ ਹੋਵਾਂਗਾ ਹੋਵਾਂਗਾ, ਜਿਸ ਤਰ੍ਹਾਂ ਰਵਨੀਤ ਬਿੱਟੂ ਜਾਂ ਸੁਨੀਲ ਕੁਮਾਰ ਜਾਖੜ ਜਾਂ ਜਿਹੜੇ ਵਿਜੇ ਸਾਂਪਲਾ ਸਾਹਿਬ ਨੇ, ਹਰਜੀਤ ਗਰੇਵਾਲ ਨੇ, ਕਿਉਂਕਿ ਇਹ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ। ਉਹ ਪਿਛਲੇ ਜਿਹੇ ਜਦੋਂ ਜਿਮਨੀ ਚੋਣਾਂ ਹੋਈਆਂ ਤੇ Captan Amrinder Singh ਨੇ ਕਿਹਾ ਕਿ ਸਾਨੂੰ ਅਸੀਂ ਆਏ ਜ਼ਰੂਰ ਹਾਂ, ਸ਼ਾਮਲ ਜ਼ਰੂਰ ਹਾਂ, ਲੇਕਿਨ ਸਾਨੂੰ ਗਿਣਿਆ ਨਹੀਂ ਜਾਂਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ, ਨਾ ਹੀ ਸਾਡੇ ਕੋਲ ਕੋਈ ਸਲਾਹ ਮਸ਼ਵਰਾ ਲਿਆ ਜਾਂਦਾ ਹੈ। ਅਤੇ ਉਹਨਾਂ ਨੇ ਫਿਰ ਬਾਅਦ ਚ ਕਿਹਾ ਕਿ ਦੇਖੋ, ਜੇਕਰ ਇਹ ਸਲਾਹ ਮਸ਼ਵਰਾ ਨਹੀਂ ਲੈਂਦੇ ਤੇ ਅਸੀਂ ਕਿਹੜੇ ਵਿਹਲੇ ਹੈਗੇ ਹਾਂ। ਯਾਨੀ ਕਿ ਇਹ ਗੱਲ ਕਹੀ Captan Amrinder Singh ਨੇ। Captan Amrinder Singh ਵੀ ਨਾ ਖੁਸ਼ ਨੇ ਕੌ- ਭਾਰਤੀ ਜਨਤਾ ਪਾਰਟੀ ਦੀ ਹਾਈਕਮਾਨ ਤੋਂ। ਉਹ ਇੱਕੋ ਇੱਕ ਮਨ ਬਣਾ ਕੇ ਬੈਠੇ ਹੋਏ ਨੇ ਵੀ ਕਦੋਂ ਇਧਰੋਂ ਕਿਤੋਂ ਮੈਨੂੰ ਇਸ਼ਾਰਾ ਹੋਵੇ, ਚਾਹੇ ਉਹ ਰਾਹੁਲ ਗਾਂਧੀ ਵੱਲੋਂ, ਚਾਹੇ ਮੱਲਿਕਾ ਅਰਜੁਨ ਖੜਗੇ ਵੱਲੋਂ, ਚਾਹੇ ਸੋਨੀਆ ਗਾਂਧੀ ਵੱਲੋਂ, ਚਾਹੇ ਪ੍ਰਿਯੰਕਾ ਗਾਂਧੀ ਵੱਲੋਂ, ਯਾਨੀ ਕਿ ਉਹ Congress ਪਾਰਟੀ ਦੀ ਹਾਈ ਕਮਾਂਡ ਦਾ ਵੇਟ ਕਰ ਰਹੇ ਨੇ। ਜੇਕਰ ਉਹ ਆਉਂਦੇ ਨੇ, ਪ੍ਰਧਾਨ ਬਣਦੇ ਨੇ, ਮੁੱਖ ਮੰਤਰੀ ਦਾ ਚਿਹਰਾ ਬਣਦੇ ਨੇ, ਤੇ ਉਹਨਾਂ ਨੂੰ ਇਹਨਾਂ ਨੂੰ ਸਮਝਾਉਣਾ ਬਹੁਤ ਵਧੀਆ ਆਉਂਦਾ ਹੈ। ਇਹਨਾਂ ਨੂੰ ਖੁੰਝੇ ਲੈਣ ਕਿਵੇਂ ਲਾਉਂਦੇ ਨੇ, ਇਹਨਾਂ ਉੱਤੇ ਦਬਾਅ ਕਿਵੇਂ ਪਾ ਕੇ ਰੱਖਦੇ ਨੇ, ਇਹ ਉਸ ਤੋਂ ਚਾਲੂ ਕਿਵੇਂ ਨੇ, ਇਹ Captan Amrinder Singh ਭਲੀ ਭਾਂਤੀ ਜਾਣਦੇ ਨੇ। ਇਸ ਕਰਕੇ ਵੱਖ-ਵੱਖ ਪੱਤਰਕਾਰ ਕਹਿੰਦੇ ਨੇ ਕਿ Captan Amrinder Singh ਜੇਕਰ ਆ ਜਾਂਦੇ ਨੇ ਤਾਂ ਪ੍ਰਧਾਨਗੀ ਵਾਲਾ ਤੇ ਮੁੱਖ ਮੰਤਰੀ ਦੇ ਅਹੁਦੇ ਵਾਲਾ ਭੰਬਲ ਭੂਸਾ ਖਤਮ।